ਕੁਝ ਦਿਨ ਪਹਿਲਾਂ ਇੱਕ ਐਨਕਾਊਂਟਰ ਹੋਇਆ ਸੀਗਾ ਘੱਗਰ ਦੇ ਨਾਲ ਕੰਢੇ ਤੇ, ਜਦੋਂ ਦੋ ਮੁਲਜ਼ਮਾਂ ਨੇ ਭੱਜਣ ਲੱਗੇ ਮੁਲਾਜ਼ਮਾਂ ਤੇ ਫਾਇਰ ਕੀਤੇ ਸੀਗੇ। ਉਸੇ ਗਰੁੱਪ ਨੂੰ ਅੱਗੇ ਤੋਰਦੇ ਹੋਏ ਜਿਹੜੀ AGTF ਦੀ ਟੀਮ ਹੈਗੀ ਹੈ ਸਾਡੀ, ਨਾਲ DSP Derabassi ਸਾਹਿਬ, SP rural Manpreet ਦੇ ਅੰਡਰ ਇੱਕ ਇਨਵੈਸਟੀਗੇਸ਼ਨ ਉਦੋਂ ਦੀ ਚੱਲ ਰਹੀ ਸੀ। ਉਹਦੇ 'ਚ ਕਲੀਅਰ ਹੋ ਗਿਆ ਸੀਗਾ ਜੀ ਕਿ ਇੱਕ ਮੋਡਿਊਲ ਜਿਹੜਾ ਹੈ ਗੋਲਡੀ ਢਿੱਲੋਂ, ਫੋਰਨ ਬੇਸਡ ਹੈਂਡਲਰ ਹੈ, ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈ ਜੀ। ਉਹਦਾ ਇੱਕ ਕੋਈ ਅੱਗੇ ਕੰਟੈਕਟ ਹੈ ਮਨਦੀਪ ਸਿੰਘ, ਜਿਹੜਾ ਸਪੇਨ ਬੇਸਡ ਹੈ। ਉਹ ਤੇ ਗੋਲਡੀ ਢਿੱਲੋਂ ਦੋਨੋਂ ਮਿਲ ਕੇ ਇੱਕ ਮੋਡਿਊਲ ਤਿਆਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਅੱਗੇ ਵੈਪਨਸ ਡਿਸਟ੍ਰੀਬਿਊਟ ਕਰਨੇ ਸੀ ਤੇ ਜਿਹੜੇ ਇਹਨਾਂ ਨੇ ਪਹਿਲਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਟਾਰਗੇਟਿੰਗ ਕਰਨੀ ਸੀ, ਕਿਉਂਕਿ ਇਹਨਾਂ ਦੇ ਪਿਛਲੇ ਜਿਹੜੇ ਸ਼ੂਟਰ ਸੀ ਉਹ ਫੜੇ ਗਏ ਸੀਗੇ। ਉਸ ਇਨਪੁਟ ਤੇ ਕੰਮ ਕਰਦੇ ਹੋਏ ਜੀ ਅੱਜ ਇੱਥੇ ਇਨਪੁਟ ਆਈ ਸੀ ਪੁਲਿਸ ਕੋਲ ਸਵੇਰੇ ਕਿ ਇੱਥੇ ਵੈਪਨਸ ਦੀ ਇੱਕ ਡਿਲੀਵਰੀ ਹੋਣ ਲੱਗੀ ਹੈਗੀ ਹੈ ਮੇਜਰ, ਤੇ ਉਹਨੂੰ ਇੱਥੇ ਜਦੋਂ ਪੁਲਿਸ ਪਾਰਟੀ ਨੇ ਘੇਰਾ ਪਾਇਆ ਤਾਂ ਪਤਾ ਚੱਲਿਆ ਵੀ ਤਿੰਨ ਤੋਂ ਚਾਰ ਬੰਦੇ ਇੱਥੇ ਸੀਗੇ। ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਫਿਰ ਰਿਟੈਲੀਏਸ਼ਨ 'ਚ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਦੋ ਬੰਦਿਆਂ ਦੇ ਜਿਹੜੇ ਹੈਗੇ ਇੰਜਰੀ ਹੋਈ ਹੈਗੀ ਹੈ, ਬੁਲੇਟ ਇੰਜਰੀ, ਤੇ ਦੋ ਬੰਦੇ ਜਿਹੜੇ ਹੈਗੇ ਉਹਨਾਂ ਨੇ ਬਾਅਦ ਚ ਸਰੈਂਡਰ ਕਰਤਾ ਸੀਗਾ ਪੁਲਿਸ ਕੋਲ। ਉਹਨਾਂ ਦੋਨਾਂ ਨੂੰ ਪੁਲਿਸ ਨੇ ਰਾਉਂਡ ਅਪ ਕਰ ਲਿਆ। ਤਾਂ ਟੋਟਲ ਚਾਰ ਬੰਦੇ ਸੀਗੇ ਤੇ ਮੌਕਾ ਵਾਰਦਾਤ ਤੇ ਜੋ ਦੇਖਿਆ ਗਿਆ ਜੀ, ਸੱਤ ਪਿਸਟਲ ਟੋਟਲ ਸਾਨੂੰ ਰਿਕਵਰ ਹੋਏ ਹੈਗੇ। ਪੰਜ ਪਿਸਟਲ ਇੱਕ ਪਾਸੇ ਸੀਗੇ ਤੇ ਦੋ ਪਿਸਟਲ ਦੂਜੇ ਬੰਦਿਆਂ ਕੋਲ ਸੀਗੇ। ਤਕਰੀਬਨ, ਮੈਂ ਦੱਸਦਾ ਜੀ, ਤਕਰੀਬਨ 70 ਦੇ ਕਰੀਬ ਜਿਹੜੀਆਂ ਹੈਗੀਆਂ ਗੋਲੀਆਂ ਇਹਨਾਂ ਤੋਂ ਜਿੰਦਾ ਕਾਰਤੂਸ ਮਿਲੇ, 70 ਦੇ ਕਰੀਬ ਮਿਲੇ।
ਤੇ ਸਰ, ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ
ਨਹੀਂ, ਹਲੇ ਇਹ ਕਲੈਰਿਟੀ ਨਹੀਂ ਹੈਗੀ ਕਿ ਕਿੱਥੇ ਕਰਨਾ ਸੀ। ਉਹ ਇਹਨਾਂ ਦੀ ਹੁਣ ਇਨਵੈਸਟੀਗੇਸ਼ਨ 'ਚ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਬੰਦਾ ਉਰੇ ਦੇ ਕੇ ਗਿਆ ਜਾਂ ਇਹਨਾਂ ਚੋਂ ਆਪ ਹੀ ਕੋਈ ਹਲੇ ਜਿਹੜਾ ਦੇਣ ਵਾਲਾ, ਇਹਦੀ ਡੀਲ ਚੱਲ ਰਹੀ ਸੀ ਜਾਂ ਕੀ ਸੀਗਾ, ਉਹ ਹੁਣ ਅਸੀਂ ਇਹਨਾਂ ਦੀ ਪੁੱਛਤਾਛ ਕਲੀਅਰ ਕਰਾਂਗੇ।
ਇਹ ਜਿਹੜੇ